ਕਾਰਨ ਤਾਂ ਇਹਨਾਂ ਦਾ ਨਿੱਜੀ ਇਹ ਰਿਹਾ ਵੀ ਇਹ ਲੋਕਾਂ ਦੀਆਂ ਉਮੀਦਾਂ ਤੇ ਖਰੇ ਨਹੀਂ ਉਤਰੇ।
ਹੂੰ।
ਹੁਣ ਪਿਛਲੇ ਦਿਨਾਂ ਦੇ ਅੰਦਰ ਇਹਨਾਂ ਦੇ ਕੰਮਾਂ ਦੇ ਵਿੱਚ ਬੜੀਆਂ ਹੀ ਜਿਹੜੀਆਂ ਖਾਮੀਆਂ ਪਾਈਆਂ ਗਈਆਂ। ਲੋਕ ਵੱਡੇ ਜਰਨਲਿਸਟ ਪੰਜਾਬ ਦੇ ਹੈਗੇ ਆ, ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਪਦਾ ਕੈਂਡੀਡੇਟ ਐਲਾਨਿਆ ਸੀ ਤੇ ਉਹ ਇੱਥੋਂ ਦੇ ਖਰੜ ਦੇ ਐਮਐਲਏ ਬਣੇ ਸੀ।
ਉਹਨਾਂ ਨੇ ਹੂੰ
ਉਹਨਾਂ ਨੇ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਅਸਤੀਫਾ ਦਿੱਤਾ। ਪਿਛਲੇ ਦਿਨਾਂ ਦੇ ਅੰਦਰ ਉਹਨਾਂ ਨੇ ਅਕਾਲੀ ਦਲ ਦੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ।
ਹੂੰ ਹੂੰ
ਸਿਆਸਤ ਦੇ ਵਿੱਚ ਬੰਦਾ ਕਦਮ ਜਦੋਂ ਪੁੱਟਦਾ ਨਾ, ਤੇ ਪਹਿਲਾ ਕਦਮ ਉਹਦੇ ਜ਼ਿਹਨ ਦੇ ਅੰਦਰ, ਦਿਮਾਗ ਦੇ ਅੰਦਰ ਪਹਿਲਾਂ ਵੀ ਪੁੱਟਿਆ ਗਿਆ ਹੁੰਦਾ। ਅਸਤੀਫਾ ਦੇਣ ਤੋਂ ਪਹਿਲਾਂ ਕੇਜਰੀਵਾਲ ਤੇ ਭਗਵੰਤ ਸਿੰਘ ਮਾਨ ਨਾਲ ਉਹਨੇ ਆਪਦੀ ਅੰਦਰ ਖਾਤੇ ਜਿਹੜੀ ਹੈ ਉਹ ਗਿਟਮਿਟ ਕਰ ਰੱਖੀ ਸੀ।
ਅੱਛਾ।
ਖਰੜ ਦਾ ਰੈਵਨਿਊ ਹੈਗਾ ਜਿਹੜਾ ਪੰਜਾਬ ਦੇ ਵਿੱਚੋਂ ਉਹ ਦੂਜੇ ਤੀਜੇ ਨੰਬਰ ਦਾ ਵਿਧਾਨ ਸਭਾ ਹਲਕਾ ਹੈਗਾ, ਜਿਹੜਾ ਪੰਜਾਬ ਸਰਕਾਰ ਦੇ ਖਜ਼ਾਨੇ ਦੇ ਵਿੱਚ ਜਿਹੜਾ ਰੈਵਨਿਊ ਪੈਂਦਾ ਨਾ ਖਰੜ ਦਾ, ਉਹ ਦੂਜੇ ਤੀਜੇ ਗਿਣਵੇਂ ਚੁਣਵੇਂ ਇਲਾਕਿਆਂ ਦੇ ਵਿੱਚ, ਹਲਕਿਆਂ ਦੇ ਵਿੱਚੋਂ ਹੈਗਾ।
ਹੂੰ ਹੂੰ
ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਨੂੰ ਸੁਪਨੇ ਦਿਖਾ ਕੇ ਠੱਗਿਆ।
ਹੂੰ
ਇੱਕ ਪਾਰਟੀ ਵਿੱਚ ਇਹ ਹੁੰਦਾ, ਇਹਦੇ ਵਿੱਚ ਇਹ ਹੁੰਦਾ ਵੀ ਜਿਹੜੇ ਸਾਡੇ ਜਿਹੜਾ ਆਕਾਵਾਂ ਨੂੰ ਬੈਗ ਭਰ ਭਰ ਫੰਡਿੰਗ ਕਰਦੇ ਆ ਨਾ, ਉਹਨਾਂ ਲੋਕਾਂ ਦਾ ਦੂਜਾ ਟਿਕਟਾਂ ਤੇ ਹੱਕ ਹੁੰਦਾ।
ਹੂੰ ਹੂੰ ਪੰਜਾਬ ਦੀ ਸਿਆਸਤ ਵਿੱਚ ਇੱਕ ਅੱਜ ਵੱਡਾ ਧਮਾਕਾ ਹੋਇਆ। ਆਮ ਆਦਮੀ ਪਾਰਟੀ ਦੀ ਵਿਧਾਇਕ ਅਨਮੋਲ ਗਗਨ ਮਾਨ ਵੱਲੋਂ ਆਪਣਾ ਅਸਤੀਫਾ ਵਿਧਾਨ ਸਭਾ ਸਪੀਕਰ ਨੂੰ ਭੇਜ ਦਿੱਤਾ ਗਿਆ ਹੈਗਾ। ਇਹਦੇ ਪਿੱਛੇ ਕੀ ਕਾਰਨ ਨੇ, ਕੀ ਉਹਨਾਂ ਵੱਲੋਂ ਕਿਹੜੇ ਗੱਲਾਂ ਕਰਕੇ ਅਸਤੀਫਾ ਦਿੱਤਾ? ਕਿਉਂਕਿ ਪਿਛਲੇ ਚਾਰ ਦਿਨ ਪਹਿਲਾਂ ਅਜੇ ਅਰਵਿੰਦ ਕੇਜਰੀਵਾਲ ਨੂੰ ਮਿਲ ਕੇ ਆਏ ਸਨ ਤੇ ਉਸ ਤੋਂ ਬਾਅਦ ਅੱਜ ਉਹਨਾਂ ਵੱਲੋਂ ਆਪਣੀ ਫੇਸਬੁੱਕ ਉੱਪਰ ਇੱਕ ਪੋਸਟ ਪਾ ਕੇ ਇਸ ਦੀ ਪੁਸ਼ਟੀ ਕੀਤੀ ਗਈ ਹੈ। ਇਹਦੇ ਉੱਪਰ ਗੱਲਬਾਤ ਕਰਾਂਗੇ, ਸਾਡੇ ਨਾਲ ਡਾਕਟਰ ਕੁਲਵਿੰਦਰ ਸਿੰਘ ਬੀਲੀਵਾਲ ਮੌਜੂਦ ਨੇ। ਆਪਾਂ ਬੀਲੀਵਾਲ ਸਾਹਿਬ, ਪਹਿਲਾਂ ਤਾਂ ਤੁਹਾਡਾ khabarnama ਤੇ ਬਹੁਤ ਬਹੁਤ ਸਵਾਗਤ ਹੈ।
ਤੁਹਾਨੂੰ ਵੀ ਜੀ, ਤੁਹਾਡੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਸਾਹਿਬ, ਆਪਾਂ ਜਦੋਂ ਦੀ ਆਮ ਆਦਮੀ ਪਾਰਟੀ ਸੱਤਾ ਵਿੱਚ ਆਈ ਹੈ, ਕੁਝ ਨਾ ਕੁਝ ਵੱਖਰਾ ਹੀ ਦੇਖਣ ਨੂੰ ਮਿਲ ਰਿਹਾ, ਪਰ ਇਹ ਪਹਿਲੀ ਵਾਰ ਹੁਣ ਇਸ ਸਭ ਗੱਲ ਵਿੱਚ ਹੋ ਰਿਹਾ ਵੀ ਇਹਨਾਂ ਦੇ ਆਪਣੇ ਵਿਧਾਇਕ ਜਾਂ ਤਾਂ ਕੱਢੇ ਜਾ ਰਹੇ ਨੇ ਤੇ ਜਾਂ ਆਪ ਹੀ ਛੱਡ ਕੇ ਜਾ ਰਹੇ ਨੇ। ਇਹ ਹੁਣ ਜਿਵੇਂ ਅਸਤੀਫੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇੱਕੋ ਦਮ ਹੀ ਜਿਹੜਾ ਹੈਗਾ ਚਾਰ ਦਿਨ ਪਹਿਲਾਂ ਹਜੇ ਮਿਲ ਕੇ ਆਏ ਆ ਤੇ ਉਸ ਤੋਂ ਬਾਅਦ ਜਿਹੜਾ ਹੁਣ ਇਹ ਇਹਨਾਂ ਨੂੰ ਜਿਹੜਾ ਅਸਤੀਫਾ ਭੇਜਣਾ ਪਿਆ।
ਜਗਤਾਰ ਜੀ, ਗਗਨਮੋਲ ਅਨਮਾਨ ਨੇ ਜਿਹੜਾ ਅਸਤੀਫਾ ਦਿੱਤਾ ਹੈਗਾ, ਇਸ ਅਸਤੀਫੇ ਦੇ ਪਿੱਛੇ ਬੜੇ ਕਾਰਨ ਛੁਪੇ ਹੋਏ ਨੇ।
ਹੂੰ ਹੂੰ
ਪਹਿਲਾ ਕਾਰਨ ਤਾਂ ਇਹਨਾਂ ਦਾ ਨਿੱਜੀ ਇਹ ਰਿਹਾ ਵੀ ਇਹ ਲੋਕਾਂ ਦੀਆਂ ਉਮੀਦਾਂ ਤੇ ਖਰੇ ਨਹੀਂ ਉਤਰੇ।
ਹੂੰ
ਹੁਣ ਪਿਛਲੇ ਦਿਨਾਂ ਦੇ ਅੰਦਰ ਇਹਨਾਂ ਦੇ ਕੰਮਾਂ ਦੇ ਵਿੱਚ ਬੜੀਆਂ ਹੀ ਜਿਹੜੀਆਂ ਖਾਮੀਆਂ ਪਾਈਆਂ ਗਈਆਂ। ਲੋਕ ਇਹਨਾਂ ਤੋਂ ਥਾਂ ਥਾਂ ਜਾ ਕੇ ਜਿੱਥੇ ਜਾਂਦੇ ਸੀ ਸਵਾਲ ਪੁੱਛਦੇ ਸੀ।
ਹੂੰ
ਇਹ ਆਰਟਿਸਟ ਤੇ ਭਾਵੁਕ ਇੱਕ ਸ਼ਖਸੀਅਤ ਹੋਣ ਦੇ ਕਰਕੇ ਸਿਆਸਤ ਇਹਨਾਂ ਨੂੰ ਰਾਸ ਨਹੀਂ ਆਈ, ਇਸ ਕਰਕੇ ਇਹਨਾਂ ਨੇ ਅਸਤੀਫਾ ਦਿੱਤਾ।
ਬਚਾ ਦੋ। ਹਾਂ। ਹੂੰ
ਦੂਸਰਾ ਜਿਹੜਾ ਵੱਡਾ ਕਾਰਨ ਹੈਗਾ, ਇਹ ਖਰੜ ਦੀ ਜਿਹੜੀ ਰਾਜਨੀਤੀ ਹੈਗੀ ਆ, ਇਹ ਇੰਨੇ ਦਿਨਾਂ ਦੇ ਵਿੱਚ ਬੜੀ ਗਰਮਾਈ ਹੋਈ ਸੀ।
ਹੂੰ
ਇਹਨਾਂ ਦਿਨਾਂ ਦੇ ਅੰਦਰ
ਹੂੰ
ਤੁਹਾਨੂੰ ਯਾਦ ਹੋਊਗਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਸੀਗਾ ਜਿਹੜਾ ਸਰਦਾਰ ਕੰਵਰ ਸੰਧੂ, ਇੱਕ ਬਹੁਤ ਵੱਡਾ ਨਿੱਜੀ ਅਦਾਰਾ ਨਿਊਜ਼ ਚੈਨਲ ਵੀ ਚਲਾਉਂਦੇ ਨੇ, ਹਨਾ, ਉਹਨਾਂ ਦੇ ਮਾਲਕ ਤੇ ਇੱਕ ਵੱਡੇ ਜਰਨਲਿਸਟ ਪੰਜਾਬ ਦੇ ਹੈਗੇ ਆ।
ਹੂੰ ਹੂੰ ਬਿਲਕੁਲ ਹੂੰ ਬਿਲਕੁਲ
ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਪਦਾ ਕੈਂਡੀਡੇਟ ਐਲਾਨਿਆ ਸੀ ਤੇ ਉਹ ਇੱਥੋਂ ਦੇ ਖਰੜ ਦੇ ਐਮਐਲਏ ਬਣੇ ਸੀ।
ਅਲੱਗ ਹੂੰ
ਤੇ ਉਹ ਦੇਖੋ ਵੀ ਉਹ ਐਮਐਲਏ ਬਣੇ, ਉਹਨਾਂ ਨੇ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਅਸਤੀਫਾ ਦਿੱਤਾ।
ਹਾਂ
ਉਹੀ ਰਿਪੀਟ ਇੱਥੇ ਹੋ ਰਿਹਾ। ਦੂਸਰੀ ਵਾਰ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਗਗਨ ਅਨਮੋਲ ਮਾਨ ਐਮਐਲਏ ਬਣਦੇ ਨੇ, ਉਸ ਤੋਂ ਬਾਅਦ ਹੁਣ ਹੈਗਾ ਜਿਹੜਾ ਇਹਨਾਂ ਨੇ ਅਸਤੀਫਾ ਇਲੈਕਸ਼ਨ ਤੋਂ ਪਹਿਲਾਂ ਸਤਾਈ ਦੀ ਤੋਂ ਦੇ ਦਿੱਤਾ।
ਹੂੰ ਦੇਤਾ। ਦੇ ਵਿੱਚ ਹੁਣ ਆਪਾਂ ਗੱਲ ਕਰੀਏ ਵੀ ਕਾਰਨ ਤੁਸੀਂ ਦੱਸਿਆ ਵੀ ਇਹ ਵੱਡੇ ਤੇ ਖਰੜ ਦੇ ਵਿੱਚ ਰਹਿੰਦੀ ਆ। ਆ ਪਹਿਲਾਂ ਵਜ਼ੀਰੀ ਵਿੱਚ ਵੀ ਰਹੇ, ਕੈਬਨਿਟ ਦੇ ਮੰਤਰੀ ਰਹੇ ਨੇ, ਲਗਾਤਾਰ ਇਹਨਾਂ ਤੇ ਸਵਾਲ ਖੜੇ ਹੋਣੇ ਸੀ ਜਾਂ ਉੱਥੋਂ ਦੇ ਕਹਿ ਲਈਏ ਵੀ ਲੈਂਡ ਮਾਫੀਆ ਜਾਂ ਮਾਫੀਆ ਜਿਹੜੇ ਚੱਲ ਰਹੇ ਨੇ ਉਹਨਾਂ ਵਿੱਚ ਕਿਤੇ ਨਾ ਕਿਤੇ ਇਹਨਾਂ ਦਾ ਹੱਥ ਦਾ ਕਿਹਾ ਜਾ ਰਿਹਾ ਸੀਗਾ। ਪਰ ਹੁਣ ਜਿਹੜੇ ਦੂਜੇ ਪਾਸੇ ਜਿਨ੍ਹਾਂ ਨੂੰ ਇਹਨਾਂ ਨੇ ਹਰਾਇਆ ਸੀ, ਅਕਾਲੀ ਦਲ ਦੇ ਉਮੀਦਵਾਰ ਸੀਗੇ, ਉਹ ਕਿਤੇ ਨਾ ਕਿਤੇ ਹੁਣ ਲੱਗ ਰਿਹਾ ਉਹਨਾਂ ਨੇ ਵੀ ਅਸਤੀਫਾ ਦਿੱਤਾ ਅਕਾਲੀ ਦਲ ਤੋਂ, ਉਹ ਵੀ ਇੱਕ ਤਾਲੁਕਾਤ ਜੁੜਦੇ ਆ ਇਸ ਚੀਜ਼ ਨਾਲ ਕਿ ਨਹੀਂ ਕਿਤੇ ਕਿਤੇ?
ਆ ਆਪਣਾ ਦਰਸ਼ਕਾਂ ਨੂੰ ਦੱਸ ਦਈਏ ਵੀ ਜਿਹੜੀ ਪਿਛਲੀ ਇਲੈਕਸ਼ਨ ਦੋ ਹਜ਼ਾਰ ਬਾਈ ਦੇ ਵਿੱਚ ਹੋਈ ਸੀ, ਇਹਨਾਂ ਨੇ ਅਕਾਲੀ ਦਲ ਦੇ ਉਮੀਦਵਾਰ ਰਣਜੀਤ ਸਿੰਘ ਗਿੱਲ ਨੂੰ ਲਗਭਗ ਅਠੱਤੀ ਹਜ਼ਾਰ ਵੋਟ ਤੇ ਹਰਾਇਆ ਸੀ, ਮਾਰਜਨ ਦੇ ਨਾਲ ਹਰਾਇਆ ਸੀ।
ਹੂੰ ਹੂੰ ਹਰਾ ਬਿਲਕੁਲ, ਹਾਂਜੀ।
ਤੇ ਰਣਜੀਤ ਸਿੰਘ ਗਿੱਲ ਇਸ ਵਕਤ ਜਿਹੜਾ ਹੈ ਖਰੜ ਹਲਕੇ ਦਾ ਅਕਾਲੀ ਦਲ ਦਾ ਹੈਗਾ ਜਿਹੜਾ ਇੰਚਾਰਜ ਸੀ।
ਹੂੰ ਉਹਨਾਂ ਨੇ ਅਸਤੀਫਾ ਦਿੱਤਾ ਆਪਦਾ।
ਪਿਛਲੇ ਦਿਨਾਂ ਦੇ ਅੰਦਰ ਉਹਨਾਂ ਨੇ ਅਕਾਲੀ ਦਲ ਦੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ।
ਹੂੰ ਹੂੰ
ਸਿਆਸਤ ਦੇ ਵਿੱਚ ਬੰਦਾ ਕਦਮ ਜਦੋਂ ਪੁੱਟਦਾ ਨਾ, ਤੇ ਪਹਿਲਾ ਕਦਮ ਉਹਦੇ ਜ਼ਿਹਨ ਦੇ ਅੰਦਰ, ਦਿਮਾਗ ਦੇ ਅੰਦਰ ਪਹਿਲਾਂ ਵੀ ਪੁੱਟਿਆ ਗਿਆ ਹੁੰਦਾ।
ਹੂੰ
ਰਣਜੀਤ ਸਿੰਘ ਗਿੱਲ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਵੀ ਹਜੇ ਨਿੱਜੀ ਤੌਰ ਤੇ ਕਿਸੇ ਪਾਰਟੀ ਸ਼ਾਮਲ ਨਹੀਂ ਹੋਇਆ ਸੀ ਅਸਤੀਫੇ ਤੋਂ ਪਹਿਲਾਂ, ਪਰ ਉਹ ਇਸ ਟਾਈਮ ਅਸਤੀਫਾ ਦੇਣ ਤੋਂ ਪਹਿਲਾਂ ਕੇਜਰੀਵਾਲ ਤੇ ਭਗਵੰਤ ਸਿੰਘ ਮਾਨ ਨਾਲ ਉਹਨੇ ਆਪਦੀ ਅੰਦਰ ਖਾਤੇ ਜਿਹੜੀ ਹੈ ਉਹ ਗਿਟਮਿਟ ਕਰ ਰੱਖੀ ਸੀ।
ਹੂੰ ਹੂੰ ਅੱਛਾ, ਇਹ ਕੌਣ ਨੇ, ਕੀ ਨੇ ਤੇ ਕੀ ਸਿਆਸਤ ਦੇ ਵਿੱਚ ਹੁਣ ਕਰਵਟ ਆ ਸਕਦੀ ਹੈ ਇਹਦੇ ਨਾਲ?
ਇਹ ਇੱਕ ਰਣਜੀਤ ਗਿੱਲ ਬਹੁਤ ਵੱਡਾ ਧਨਾੜ ਬੰਦਾ, ਆਪਾਂ ਨੂੰ ਪਤਾ ਵੀ ਖਰੜ ਜਿਹੜਾ ਹੈ, ਖਰੜ ਦਾ ਰੈਵਨਿਊ ਹੈਗਾ ਜਿਹੜਾ ਪੰਜਾਬ ਦੇ ਵਿੱਚੋਂ ਉਹ ਦੂਜੇ ਤੀਜੇ ਨੰਬਰ ਦਾ ਵਿਧਾਨ ਸਭਾ ਹਲਕਾ ਹੈਗਾ, ਜਿਹੜਾ ਪੰਜਾਬ ਸਰਕਾਰ ਦੇ ਖਜ਼ਾਨੇ ਦੇ ਵਿੱਚ ਜਿਹੜਾ ਰੈਵਨਿਊ ਪੈਂਦਾ ਨਾ ਖਰੜ ਦਾ, ਉਹ ਦੂਜੇ ਤੀਜੇ ਗਿਣਵੇਂ ਚੁਣਵੇਂ ਇਲਾਕਿਆਂ ਦੇ ਵਿੱਚ ਹਲਕਿਆਂ ਦੇ ਵਿੱਚੋਂ ਹੈਗਾ।
ਹੂੰ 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 ਹੂੰ
ਇਸ ਦੇ ਵਿੱਚ ਨਾਲ ਨਿਊ ਚੰਡੀਗੜ੍ਹ, ਮੋਹਾਲੀ ਵਰਗੇ ਜਿਹੜੇ ਹੈ ਇਹ ਡਿਵੈਲਪ ਏਰੀਆ ਸਾਰਾ ਹੈਗਾ।
ਹੂੰ
ਇਹਦੇ ਅੰਦਰ ਹੈਗਾ ਜਿਹੜਾ ਕਰੋੜਾਂ ਦਾ ਜਿਹੜਾ ਲੈਣ ਦੇਣ ਤੇ ਹੇਰੀਆਂ ਫੇਰੀਆਂ ਮੰਤਰੀਆਂ ਸੰਤਰੀਆਂ ਵੱਲੋਂ ਕੀਤੀਆਂ ਜਾਂਦੀਆਂ।
ਹੂੰ ਹੂੰ
ਰਣਜੀਤ ਸਿੰਘ ਗਿੱਲ ਬਹੁਤ ਵੱਡਾ ਧਨਾੜ ਬੰਦਾ ਤੇ ਉਹ ਗਿਲਕੋ ਜਿਹੜੀ ਵੈਲੀ ਚੰਡੀਗੜ੍ਹ, ਨਿਊ ਚੰਡੀਗੜ੍ਹ ਦੇ ਵਿੱਚ ਸਥਿਤ ਹੈਗੀ ਆ, ਉਹਦਾ ਮਾਲਕ ਵੀ ਹੈ ਤੇ ਬਹੁਤ ਵੱਡਾ ਬਿਲਡਰ ਵੀ ਆ।
ਇੱਕ ਗੱਲ ਕਰੀਏ ਆਪਾਂ, ਜਦੋਂ ਆਮ ਆਦਮੀ ਪਾਰਟੀ ਸਰਕਾਰ ਆਈ ਸੀ ਤੇ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਕਾਕੇ ਆ, ਆਮ ਘਰਾਂ ਤੋਂ ਉੱਠੇ ਆ, ਪਰ ਹੁਣ ਲੱਗ ਰਿਹਾ ਜਿੰਨੀਆਂ ਵੀ ਜਿਮਨੀ ਚੋਣਾਂ ਹੋ ਰਹੀਆਂ, ਜਾਂ ਤਾਂ ਪਾਰਟੀਆਂ ਛੱਡ ਕੇ ਨੂੰ ਦਿੱਤੀ ਜਾ ਰਹੀਆਂ, ਜਾਂ ਕੋਈ ਤਕੜਾ ਧਨਾੜ ਬੰਦਾ, ਜਿਵੇਂ ਲੁਧਿਆਣੇ ਜਿਮਨੀ ਚੋਣ ਦੀ ਗੱਲ ਕਰੀਏ, ਇੱਥੇ ਵੀ ਉਹ ਸੰਜੀਵ ਅਰੋੜਾ ਧਨਾੜ ਬੰਦਾ ਸੀ ਜਿਹਨੂੰ ਦਿੱਤੀ ਟਿਕਟ। ਹੁਣ ਇਹ ਵੀ ਜਿਹੜਾ ਕਿਤੇ ਨਾ ਕਿਤੇ ਚਰਚਾ ਚੱਲ ਰਹੀ ਹੈ, ਹੋ ਸਕਦਾ ਉਹ ਜਿਹੜੀ ਚਰਚਾ ਚੱਲਦੀ ਕਿਤੇ ਸੱਚ ਹੁੰਦੀ ਹੈ ਇਸ ਸਰਕਾਰ ਦੇ ਵਿੱਚ।
ਦੇਖੋ ਜੀ, ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਨੂੰ ਸੁਪਨੇ ਦਿਖਾ ਕੇ ਠੱਗਿਆ।
ਹੂੰ
ਇੱਕ ਨਾ ਆਪਣਾ ਸ਼ੋਸ਼ਾ ਦਿਖਾਉਣਾ ਹੁੰਦਾ ਨਾ, ਉਹ ਸ਼ੋਸ਼ਾ ਦਿਖਾ ਕੇ ਪਹਿਲੀ ਵਾਰੀ ਤਾਂ ਆਪਦੇ ਇੱਕ ਵਾਰੀ ਲੋਕਾਂ ਦੇ ਮੂਹਰੇ ਸੱਚੇ ਹੋ ਗਏ, ਉਹਨਾਂ ਆਮ ਘਰਾਂ ਦੇ ਕੁਛ ਕੁ ਚੁਣਿੰਦਾ ਐਮ ਐਲ ਏ ਨੂੰ ਟਿਕਟ ਦੇਤੀ।
ਹੂੰ
ਤੁਸੀਂ ਦੇਖਿਆ ਵੀ ਉਸ ਤੋਂ ਬਾਅਦ ਕਿੰਨੀਆਂ ਹੀ ਜਿਮਨੀ ਚੋਣਾਂ ਆਈਆਂ, ਐਮਪੀ ਦੀਆਂ ਚੋਣਾਂ ਆਈਆਂ, ਹੁਣ ਦੋ ਮੌਜੂਦਾ ਜਿਮਨੀ ਚੋਣਾਂ ਸਿਰ ਤੇ ਖੜੀਆਂ, ਤੇ ਇਹ ਕਿਸੇ ਆਮ ਘਰ ਦੇ ਬੰਦੇ ਨੂੰ ਟਿਕਟ ਨਹੀਂ ਇਹਨਾਂ ਨੇ ਦੇਣੀ।
ਹੂੰ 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 ਕਿਉਂਕਿ ਗੱਲ ਹੋਈ ਨਾ ਜੀ, ਜਿਮਨੀ ਚੋਣ ਜੇ ਸਪੀਕਰ ਸਾਹਿਬ ਅਸਤੀਫਾ ਮਨਜ਼ੂਰ ਕਰਦੇ ਆ ਤੇ ਜਿਮਨੀ ਚੋਣ ਤਾਂ ਇੱਥੇ ਵੀ ਹੋਊਗੀ, ਜਿਵੇਂ ਤਰਨ ਤਾਰਨ ਹੋਣੀ ਆ, ਉਹਨਾਂ ਦੇ ਉੱਥੋਂ ਦੇ ਵਿਧਾਇਕ ਸਾਹਿਬ ਉਹਨਾਂ ਦੀ ਡੈਥ ਹੋ ਗਈ ਸੀਗੀ। ਉੱਥੋਂ ਜਿਹੜੇ ਤਰਨ ਤਾਰਨ ਦੀ ਗੱਲ ਕਰੀਏ ਤਾਂ ਉੱਥੋਂ ਵੀ ਹੁਣ ਜਿਹੜੇ ਅਕਾਲੀ ਦਲ ਦੇ ਹੈਗੇ ਆ, ਉਹ ਇੱਧਰਲੇ ਪਾਸੇ ਆਏ ਨੇ ਤੇ ਕਿਤੇ ਉਹਨਾਂ ਦੀ ਚਰਚਾ ਛਿੜੀ ਹੈ ਵੀ ਇਹਨਾਂ ਨੂੰ ਨਾ ਟਿਕਟ ਦੇ ਦੇਣ, ਫਿਰ ਇਹਦੇ ਹਿਸਾਬ ਨਾਲ ਲੱਗਦਾ ਦੂਜੀਆਂ ਪਾਰਟੀਆਂ ਨੂੰ ਦੇ ਦੇਣਗੇ ਤੇ ਆ ਜਿਹੜੇ ਆਪਣੇ ਇਹਨਾਂ ਦੀ ਪਾਰਟੀਆਂ ਛੱਡ ਕੇ ਬਾਹਰ ਭੱਜਣਗੇ।
ਇਹ ਇੱਕ ਪਾਰਟੀ ਦੀ ਰਵਾਇਤ ਨਹੀਂ ਜਗਤਾਰ ਜੀ, ਇਹ ਹਰ ਪਾਰਟੀ ਵਿੱਚ ਇਹ ਹੁੰਦਾ।
ਹੂੰ
ਇਹਦੇ ਵਿੱਚ ਇਹ ਹੁੰਦਾ ਵੀ ਜਿਹੜੇ ਸਾਡੇ ਜਿਹੜੇ ਆਕਾਵਾਂ ਨੂੰ ਬੈਗ ਭਰ ਭਰ ਫੰਡਿੰਗ ਕਰਦੇ ਆ ਨਾ, ਉਹਨਾਂ ਲੋਕਾਂ ਦਾ ਦੂਜਾ ਟਿਕਟਾਂ ਤੇ ਹੱਕ ਹੁੰਦਾ।
ਹੂੰ
ਆਮ ਜਿਹੜੇ ਦਰੀਆਂ ਵਿਛਾਉਣ ਵਾਲੇ, ਦਰੀਆਂ ਝਾੜਨ ਵਾਲੇ ਜਿਹੜੇ ਵਰਕਰ ਹੈਗੇ ਆ, ਆਪਦਾ ਘਰ ਲਾ ਦਿੰਦੇ, ਸਾਰਾ ਕੁਝ ਲਾ ਦਿੰਦੇ, ਉੱਥੇ ਇਹਨਾਂ ਦੇ ਜਜ਼ਬਾਤਾਂ ਦੀ, ਇਹਨਾਂ ਦੇ ਕੰਮਾਂ ਦੀ ਕਿਸੇ ਵੀ ਪਾਰਟੀ ਦੇ ਵਿੱਚ ਕੋਈ ਕੀਮਤ ਨਹੀਂ। ਇਹ ਕੋਈ ਵੀ ਰਾਜਨੀਤੀ ਦਲ ਹੋਵੇ, ਇੱਥੇ ਹਮੇਸ਼ਾ ਐਵੇਂ ਹੀ ਹੁੰਦਾ ਹੈ।
ਇੱਕ ਲਾਸਟ ਸਵਾਲ ਆਪਾਂ ਕਰਦੇ ਹਾਂ, ਲਗਾਤਾਰ ਜਿਵੇਂ ਦਿੱਲੀ ਤੋਂ ਲਿਆ ਕੇ ਪੰਜਾਬ ਦੇ ਵਿੱਚ ਬਿਠਾਈ ਜਾਂਦੇ ਨੇ, ਵਿਰੋਧੀ ਲਗਾਤਾਰ ਸਵਾਲ ਆਮ ਆਦਮੀ ਪਾਰਟੀ ਖੜਾ ਕਰ ਰਹੇ ਨੇ ਵੀ ਜਿੱਲੇ ਵੀ ਦਿੱਲੀ ਤੋਂ ਹਾਰੇ ਨੇ ਜਾਂ ਕਿਵੇਂ ਵੀ ਨੇ, ਸਾਰੇ ਇੱਥੇ ਹੁਣ ਪੰਜਾਬ ਦੇ ਉੱਪਰ ਕਾਬਜ਼ ਹੋ ਰਹੇ ਨੇ, ਕਿ ਵਾਕਈ ਇਹ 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 ਹੁਣ ਵੀ ਅੱਜ ਜਿਵੇਂ ਅਸਤੀਫਾ ਦਿੱਤਾ ਗਿਆ ਜਾਂ ਜੋ ਮਾਹੌਲ ਬਣਦਾ ਜਾ ਰਿਹਾ, ਵਾਕਈ ਇਹ ਚੀਜ਼ ਹੈਗੀ ਹੈ ਕਿ ਦਿੱਲੀ ਪੰਜਾਬ ਦੀ ਆਮ ਆਦਮੀ ਪਾਰਟੀ ਤੇ ਕਾਬਜ਼ ਹੋ ਰਹੀ, ਜਿਹਦੇ ਕਾਰਨ ਅੱਜ ਜਿਹੜੇ ਅਸਤੀਫੇ ਦੇਣੇ ਪੈ ਰਹੇ ਨੇ?
ਦੇਖੋ ਜੀ, ਉਹ ਵਿਹਲੇ ਹੋ ਗਏ ਹੁਣ ਦਿੱਲੀ ਤੋਂ।
ਹੂੰ
ਦਿੱਲੀ ਵਾਲੇ ਲੋਕਾਂ ਨੇ ਆਪਣੇ, ਮੈਂ ਸਿਆਣੇ ਸਮਝਦਾ ਉਹਨਾਂ ਲੋਕਾਂ ਨੂੰ ਜਿਹੜੇ ਆਪਣੇ ਲੋਕਾਂ ਤੋਂ ਸਿਆਣੇ ਆ, ਉਹਨਾਂ ਨੇ ਉਹਨਾਂ ਦਾ ਦੇਖਿਆ ਵੀ ਅਖਬਾਰਾਂ ਤੇ ਐਡਾਂ ਦੁਆਰਾ ਉਹਨਾਂ ਦੇ ਕੰਮ ਆ, ਧਰਤੀ ਤੇ ਦਿੱਲੀ ਦੇ ਵਿੱਚ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ।
ਹੂੰ ਹੂੰ ਹੂੰ
ਸਿਰਫ ਦਿੱਲੀ ਦੀਆਂ ਫੇਲ ਹੋਈਆਂ ਸਕੀਮਾਂ ਇੱਥੇ ਲਿਆ ਕੇ ਸਾਨੂੰ ਤੰਗ ਕੀਤਾ ਤੇ ਫੇਲ ਕੀਤਾ ਇਹਨਾਂ ਲੋਕਾਂ ਨੇ।
ਹੂੰ
ਇਸ ਦਿੱਲੀ ਵਾਲੇ ਲੋਕਾਂ ਨੇ ਇਹਨਾਂ ਦੇ ਮੂੰਹ ਤੇ ਚਪੇੜਾਂ ਮਾਰੀਆਂ, ਤਾਂ ਹੀ ਇੱਥੇ ਆਏ, ਆਪਦਾ ਟਾਈਮ ਟਪਾਉਣ ਆਏ ਆ।
ਹੂੰ
ਦੇਖੋ, ਮੁੱਖ ਮੰਤਰੀ ਦੀਆਂ ਕੋਠੀਆਂ ਤੱਕ ਚੰਡੀਗੜ੍ਹ ਦੀਆਂ ਯੂਜ਼ ਹੋ ਰਹੀਆਂ, ਹੈਲੀ ਹੈਲੀਕਾਪਟਰ ਤੱਕ ਯੂਜ਼ ਹੋ ਰਿਹਾ, ਚੌਪਰ ਤੱਕ ਯੂਜ਼ ਹੋ ਰਿਹਾ, ਦਿੱਲੀ ਵਾਲੇ ਕਰ ਰਹੇ ਆ। ਦਿੱਲੀ ਨੇ ਜਿਹੜਾ ਸੋਸ਼ਲ ਮੀਡੀਆ ਹੈਗਾ ਜਿਹੜਾ ਪੰਜਾਬ ਦਾ, ਸਾਰਾ ਦਿੱਲੀ ਵਾਲੇ ਚਲਾ ਰਹੇ ਆ।
ਹੂੰ
ਹੁਣ ਪਿਛਲੇ ਦਿਨਾਂ ਦੀ ਜਿਹੜੀ ਘਟਨਾ ਤੁਸੀਂ ਵੀ ਮੀਡੀਆ ਵਾਲਿਆਂ ਨੇ ਬੜੀ ਸ਼ੇਅਰ ਕੀਤੀ, ਜਿਹੜਾ ਉਹ ਦਿੱਲੀ ਦਾ ਇੱਕ ਇੱਥੇ ਲਿਆ ਕੇ ਬਹਾਇਆ ਹੋਇਆ ਇਹਨਾਂ ਨੇ ਸੋਸ਼ਲ ਮੀਡੀਆ ਨੂੰ ਸਾਰੇ ਨੂੰ ਚਾਰਜ ਕਰਨ ਵਾਲਾ ਸਕਸੈਨਾ ਸਾਹਿਬ, ਉਹ ਪੰਜਾਬ ਵਿਧਾਨ ਸਭਾ ਦੇ ਵਿੱਚ ਉਹ ਐਜ਼ ਏ ਚੁਣਿਆ ਹੋਇਆ ਕੋਈ ਨੁਮਾਇੰਦਾ ਜਾਂ ਅਧਿਕਾਰੀ ਨਹੀਂਗਾ ਪੰਜਾਬ ਦਾ।
ਹੂੰ ਹੂੰ
ਉਹ ਵਿਧਾਨ ਸਭਾ ਦੇ ਵਿੱਚ ਕੈਬਨ ਦੇ ਵਿੱਚ ਬੈਠਾ ਦਿਸ਼ਾ ਨਿਰਦੇਸ਼ ਦੇ ਰਿਹਾ ਟੀਮ ਨੂੰ ਵੀ ਜਦੋਂ ਵਿਧਾਨ ਸਭਾ ਦੇ ਵਿੱਚ ਬਹਿਸ ਹੋ ਰਹੀ ਆ ਵੀ ਵਿਰੋਧੀ ਧਿਰ ਦੇ ਫਲਾਨੇ ਐਮਐਲਏ ਦਾ ਤੁਸੀਂ ਮਾਈਕ ਬੰਦ ਕਰੋ।
ਹੂੰ
ਯਾਰ, ਇੱਕ ਜਬਰੀ ਡੰਡੇ ਦੀ ਸਰਕਾਰ ਇੱਥੇ ਚੱਲ ਰਹੀ ਆ, ਇਹ ਬਹੁਤਾ ਚਿਰ ਇਹ ਰਹਿਣੀ ਨਹੀਂ।
ਹੂੰ
ਬੜੇ ਧਾੜਵੀ ਇੱਥੇ ਆਏ ਜਿਹੜੇ ਪੰਜਾਬੀਆਂ ਨੂੰ ਦਬਾਉਣਾ ਚਾਹੁੰਦੇ ਸੀ, ਪਰ ਪੰਜਾਬੀਆਂ ਨੇ ਕਿਸੇ ਦੀ ਇਹ ਨਹੀਂ ਮੰਨੀ।
ਹੂੰ
ਤੇ ਇਹਨਾਂ ਦਾ ਵੀ ਹਾਲ ਜਿਹੜਾ ਦੋ ਹਜ਼ਾਰ ਸਤਾਈ ਦੇ ਵਿੱਚ ਇਹੋ ਜਿਹਾ ਹੋਣਾ। ਇਹਨਾਂ ਨੇ ਆਪਦੇ ਤੇ ਉੱਤੇ ਜਦੋਂ ਇਹਨਾਂ ਦੇ ਹੋਏ ਨਾ ਪਰਚੇ, ਇਹ ਪੁਲਿਸ ਦੀ ਰਹਿਨੁਮਾਈ ਦੇ ਪੁਲਿਸ ਦੇ ਡੰਡੇ ਤੇ ਲੋਕਾਂ ਨੂੰ ਦਬਾਉਣਾ ਚਾਹੁੰਦੇ, ਜਿਹੜੇ ਲੋਕੀ ਸੱਚ ਦੀ ਆਵਾਜ਼ ਉਠਾਉਂਦੇ ਆ।
ਹੂੰ
ਪਰ ਜਦੋਂ ਇਹਨਾਂ ਤੇ ਹੋਏ ਨਾ ਜਗਤਾਰ ਜੀ, ਇਹਨਾਂ ਦੀ ਚੀਕ ਮਰਾਈ ਲੋਕ ਸਰਕਾਰ ਨੇ, ਕੋਈ ਮਰਜ਼ੀ ਸਰਕਾਰ ਦੋ ਹਜ਼ਾਰ ਸਤਾਈ ਚ ਆ ਜੇ ਤੇ ਸਾਡੇ ਨਾਲ ਕਿਸਾਨ ਯੂਨੀਅਨ ਨਾਲ ਆ ਕੇ ਧਰਨਿਆਂ ਤੇ ਬੈਠਿਆ ਕਰਨਗੇ।
ਹੂੰ ਧਰਨੇ ਵਾਲੇ।
ਪਹਿਲਾਂ ਵੀ ਇਹ ਧਰਨੇ ਵਾਲੇ ਹੀ ਸੀਗੇ, ਤੇ ਪਰ ਜਦੋਂ ਇਹਨਾਂ ਦੀ ਚੀਕ ਵੱਜੀ ਨਾ, ਜਦੋਂ ਇਹਨਾਂ ਨੂੰ ਫੜ ਫੜ ਗਲਮਾ ਤਾਂ ਉਸੇ ਹੀ ਪੁਲਿਸ ਨੇ, ਜਿਨ੍ਹਾਂ ਤੋਂ ਇਹ ਅੱਜ ਧੱਕਾ ਕਰਾਉਂਦੇ ਆ ਲੋਕਾਂ ਦੇ ਨਾਲ, ਸਹੀ ਲੋਕਾਂ ਦੇ ਨਾਲ, ਸੱਚੇ ਲੋਕਾਂ ਦੇ ਨਾਲ, ਉਸੇ ਪੁਲਿਸ ਨੇ ਗਲਮੇ ਤੋਂ ਫੜ ਕੇ ਗੱਡੀ 'ਚ ਬਹਾਇਆ ਨਾ, ਤੇ ਪਹਿਲਾਂ ਕਿਸਾਨ ਯੂਨੀਅਨ ਦਾ ਝੰਡਾ ਚੱਕਣਗੇ ਆ ਕੇ।
ਧੰਨਵਾਦ ਦਵਿੰਦਰ ਜੀ ਸਾਡੇ ਨਾਲ ਗੱਲਬਾਤ ਕਰਨ ਲਈ।
ਤੁਹਾਡਾ ਵੀ ਬਾਈ ਜੀ।
ਸੋ ਅੱਜ ਕਿਉਂਕਿ ਸਿਆਸਤ ਭਖੀ ਸੀ ਤੇ ਇਸ ਮੁੱਦੇ ਉੱਪਰ ਗੱਲਬਾਤ ਕਰਨੀ ਚਾਹੀਦੀ, ਕਿਉਂਕਿ ਉਹਨਾਂ ਵੱਲੋਂ ਪੋਸਟ ਦੇ ਵਿੱਚ ਬਾਖੂਬੀ ਲਿਖਿਆ ਗਿਆ ਕਿ ਦਿਲ ਭਰਿਆ ਹੋਇਆ, ਜਿਸ ਤੋਂ ਬਾਅਦ ਇੱਕ ਉਹਨਾਂ ਕਿਹਾ ਕਿ ਹੁਣ ਉਹ ਵੱਲੋਂ ਅਸਤੀਫਾ ਭੇਜਿਆ ਗਿਆ ਸਪੀਕਰ ਸਾਹਿਬ ਨੂੰ, ਕਹਿੰਦੇ ਨੇ ਕਿ ਉਹ ਮਨਜ਼ੂਰ ਕਰਨ, ਉਹ ਸਿਆਸਤ ਨੂੰ ਅਲਵਿਦਾ ਕਹਿਣਗੇ। ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਅਸਤੀਫੇ ਤੋਂ ਬਾਅਦ ਹਜੇ ਤੱਕ ਉਹਨਾਂ ਦਾ ਕੋਈ ਵੀ ਬਿਆਨ ਨਹੀਂ ਆਇਆ ਹੈਗਾ ਤੇ ਪਾਰਟੀ ਦੇ ਵਿੱਚ ਜਾਂ ਵਿਰੋਧੀ ਧਿਰਾਂ ਵੱਲੋਂ ਹੁਣ ਕੀ ਇਹਦੇ ਤੇ ਬਿਆਨਬਾਜ਼ੀ, ਆਪਾਂ ਉਹਦੇ ਚਰਚਾ ਕਰਾਂਗੇ। ਜੇ ਤੁਹਾਨੂੰ ਇਹ ਸਾਡੀ ਚਰਚਾ ਵਧੀਆ ਲੱਗੀ ਤਾਂ ਕਮੈਂਟ ਕਰਕੇ ਆਪਣਾ ਸ਼ੇਅਰ ਜ਼ਰੂਰ ਕਰਨਾ ਦੋਸਤੋ।